ਲਓ ਜੀ, ਇਹ ਆਪਾਂ ਸੂਟ ਲੈ ਕੇ ਆਂਦੇ ਨੇ ਤੇ ਆਹ ਸੂਟ ਤਾਂ ਹੈਗਾ ਪਸ਼ਮੀਨੇ ਦਾ। ਇਹ ਸੂਟ ਮੇਰਾ ਰੈਡੀ ਹੋਇਆ ਸੀਗਾ ਸੈਂਪਲ, ਤੇ ਇਹਦੇ ਨਾਲ ਦਾ ਤੁਸੀਂ ਸਟੱਫ ਵੀ ਲੈ ਸਕਦੇ ਹੋ ਕੱਲਾ ਜੇ ਤੁਸੀਂ ਲੈਣਾ। ਤੇ ਬਾਕੀ ਆਪਾਂ ਹੋਰ ਵੀ ਤੁਹਾਨੂੰ ਸਾਰੇ ਖੋਲ੍ਹ ਖੋਲ੍ਹ ਕੇ ਦਿਖਾਉਂਦੇ ਆ। ਤੇ ਇਹ ਰੂਬੀ ਚਰਮ ਸਿਲਕ ਦੇ ਸੂਟ ਹੈਗੇ ਨੇ ਤੇ ਇਹ ਸੂਟ ਹੈਗਾ ਕੱਲਾ ਪਿਓਰ ਪਸ਼ਮੀਨੇ ਦਾ। ਬਹੁਤ ਸੋਹਣਾ ਕਲਰ ਆ ਐਂਡ ਬਹੁਤ ਹੀ ਸੋਹਣਾ ਇਹ ਬਣਿਆ ਹੋਇਆ। ਜਿਵੇਂ ਜਿਸ ਢੰਗ ਨਾਲ ਇਹ ਬਣਿਆ ਹੋਇਆ ਸੂਟ, ਤੁਸੀਂ ਉਹਨਾਂ ਨੂੰ ਸਾਰੇ ਸਟੱਫ ਨੂੰ ਕੋਈ ਨਾ ਕੋਈ ਡਿਜ਼ਾਈਨਿੰਗ ਕਰਾ ਕੇ ਹੋਰ ਵੀ ਖੂਬਸੂਰਤ ਢੰਗ ਨਾਲ ਰੈਡੀ ਕਰਵਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਖੋਲ੍ਹ ਕੇ ਇਹ ਦਿਖਾਉਂਦੇ ਆ ਤੇ ਵਿੱਚ ਆਪਾਂ ਇਹਦੇ ਆਪਣੀ ਫੋਟੋ ਵੀ ਐਡ ਕਰ ਦਾਂਗੇ। ਮੈਂ ਪਾਏ ਕੇ ਹੋਏ ਦੀ ਫੋਟੋ ਖਿੱਚੀ ਸੀਗੀ। ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ। ਤੇ ਆਹ ਦੇਖੋ, ਇਹਦੇ ਗਲਾ ਇਸ ਤਰ੍ਹਾਂ ਬਣਾਇਆ ਤੇ ਆਹ ਇਹਦੀ ਬਾਜੂ। ਆਹ ਦੇਖੋ, ਵਰਕ ਨੂੰ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਕਿੱਡਾ ਪਿਆਰਾ ਹੋਇਆ। ਆਹ ਦੇਖੋ, ਵੀਅਰ ਕੀਤੇ ਹੋਏ ਦੀ ਇਹ ਇਸ ਤਰ੍ਹਾਂ ਆਂਦਾ। ਬਹੁਤ ਪਿਆਰਾ ਸੂਟ ਬਣਿਆ। ਲਓ ਜੀ, ਇਹ ਗਲਾ ਐਂਡ ਬੈਕ ਤੇ ਆਪਾਂ ਨੇ ਬਟਨ ਡਿਜ਼ਾਈਨਿੰਗ ਕਰੀ ਆ ਤੇ ਨੀਚੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਆ ਡਾਰਕ ਕਲਰ ਦੀ, ਜੋ ਇਹਦੇ ਵਿੱਚ ਹੈਗਾ ਕਿਤੇ ਕਿਤੇ, ਠੀਕ ਹੈ ਜੀ। ਤੇ ਇਹ ਆਪਣੀ ਹੈਗੀ ਆ ਸਲਵਾਰ। ਮੇਰੀ ਸਲਵਾਰ ਸਟ੍ਰੇਟ ਹੈਗੀ ਆ, ਤੁਸੀਂ ਚਾਹੋ ਤਾਂ ਕੁੰਦਿਆਂ ਵਾਲੀ ਵੀ ਬਣਾ ਸਕਦੇ ਹੋ। ਆਹ ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ ਤੇ ਇਹਦਾ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਹੈਗਾ। ਤੇ ਆਹ ਇਹਦਾ ਦੁਪੱਟਾ ਪਿਓਰ ਸੁਪਰ ਨੈਟ ਦਾ ਟਾਈ ਐਂਡ ਡਾਈ ਦੁਪੱਟਾ। ਆ ਦੇਖੋ, ਇਹਦੀ ਇਸ ਤਰ੍ਹਾਂ ਇਹਦੇ ਕੱਟ ਵਰਕ ਹੋਇਆ ਹੋਇਆ, ਫੋਰ ਸਾਈਡ ਇਸੇ ਤਰ੍ਹਾਂ ਹੋਇਆ ਹੋਇਆ। ਇੱਥੋਂ ਥੋੜ੍ਹਾ ਹਲਕਾ ਵਧਮਾ ਰੱਖਿਆ ਹੋਇਆ ਤੇ ਇੱਥੇ ਇਸ ਤਰ੍ਹਾਂ ਕੱਟ ਦਿੱਤਾ ਹੋਇਆ। ਤੇ ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਆਪਾਂ ਖੋਲ੍ਹ ਕੇ ਦਿਖਾਉਂਦੇ ਆ ਤੁਹਾਨੂੰ। ਤੇ ਬਹੁਤ ਪਿਆਰੀ ਪਿਆਰੀ ਟਾਈ ਐਂਡ ਡਾਈ ਹੋਈ ਹੈ। ਪਿਓਰ ਸੁਪਰ ਨੈਟ ਦਾ ਦੁਪੱਟਾ ਹੈਗਾ। ਲਓ ਜੀ, ਆਪਣਾ ਹੋ ਗਿਆ ਸੂਟ। ਤੇ ਬਾਕੀ ਤੁਹਾਨੂੰ ਸਾਰੇ ਇਹਦੇ ਨਾਲ ਜੇ ਤੁਸੀਂ ਮਟੀਰੀਅਲ ਲੈਣਾ ਹੈਗਾ, ਆ ਦੇਖੋ, ਇਹ 3250 ਦਾ ਓਨਲੀ ਮਟੀਰੀਅਲ ਮਿਲੇਗਾ ਤੁਹਾਨੂੰ। ਤੇ ਨੀਚੇ ਨਾ ਇਹਦੀ ਕੋਈ ਵੀ ਕੰਪਲੇਨ ਨਹੀਂ ਹੋਏਗੀ, ਇਹਨੂੰ ਜਿਵੇਂ ਮਰਜ਼ੀ ਤੁਸੀਂ ਕੁੱਟ-ਕੁੱਟ ਕੇ ਹੰਢਾ ਸਕਦੇ ਹੋ ਸੂਟ ਨੂੰ, ਠੀਕ ਹੈ। ਇਹ 5 ਮੀਟਰ ਦਾ ਸੂਟ ਹੋਏਗਾ। ਬਾਕੀ ਸਾਰੇ ਸੂਟ ਵੀ ਬਹੁਤ ਸੋਹਣੇ ਹੈਗੇ ਆ। ਇਹ ਰੂਬੀ ਚਾਮ ਸਿਲਕ ਦੇ ਉੱਪਰ ਹੈਗੇ ਨੇ ਤੇ ਇਹਨਾਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਡਿਜ਼ਾਈਨਿੰਗ ਕਰਕੇ ਬਣਵਾ ਸਕਦੇ ਹੋ। ਇਹ ਜਿਹੜੀ ਸਲਵਾਰ ਹੈਗੀ ਆ, ਸਲਵਾਰ ਦੇ ਵਿੱਚ ਪ੍ਰਿੰਟਿੰਗ ਹੈਗੀ ਆ। ਇਹ ਵੀ 3250 ਦਾ ਸੂਟ ਮਿਲੇਗਾ ਤੁਹਾਨੂੰ। ਆਹ ਦੇਖੋ, ਤੇ ਸ਼ਰਟ ਇਸ ਤਰ੍ਹਾਂ ਹੋਏਗੀ। ਜੇ ਤੁਸੀਂ ਲੈਣਾ ਤਾਂ ਮੈਨੂੰ ਇੱਥੋਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਇਹ ਸੂਟ ਦਾ। ਇਹ ਵੀ ਬਹੁਤ ਜ਼ਿਆਦਾ ਪਿਆਰਾ ਸੂਟ ਆ। ਇਹਦੇ ਸਾਰੇ ਕਲਰ ਮੈਂ ਤੁਹਾਨੂੰ ਖੋਲ੍ਹ ਖੋਲ੍ਹ ਕੇ ਦਿਖਾਉਂਦੀ ਆ ਤੇ ਸਕਰੀਨਸ਼ਾਟ ਉੱਥੋਂ ਹੀ ਲਿਓ ਜੀ ਜਿੱਥੋਂ ਮੈਂ ਤੁਹਾਨੂੰ ਕਿਹਾ ਹੈਗਾ, ਹਨਾ।
ਆ ਦੇਖੋ, ਜਿਸ ਤਰ੍ਹਾਂ ਇਹਨੂੰ ਆਪਾਂ ਨੇ ਗਰਲਿਸ਼ ਲੁੱਕ ਦੇ ਵਿੱਚ ਵੀ ਇਹ ਸੂਟ ਨੂੰ ਰੈਡੀ ਕਰ ਸਕਦੇ ਹਾਂ। ਜੇ ਬਜ਼ੁਰਗਾਂ ਨੇ ਲੈਣਾ ਤਾਂ ਉਹ ਸਿੰਪਲ ਰੱਖ ਕੇ ਇਹਨੂੰ ਬਣਵਾ ਸਕਦੇ ਆ। ਆ ਦੇਖੋ, ਸਲਵਾਰ ਦੇ ਵਿੱਚ ਵੀ ਆਪਣਾ ਮਤਲਬ ਡਿਜ਼ਾਈਨਿੰਗ ਹੈਗੀ ਆ ਤੇ ਸ਼ਰਟ ਇਸ ਤਰ੍ਹਾਂ ਹੈਗੀ ਆ। ਤੇ ਇਹਨੂੰ ਜਿਵੇਂ ਮੈਂ ਵੀਅਰ ਕੀਤਾ ਹੋਇਆ ਸੀ, ਉਸ ਢੰਗ ਨਾਲ ਵੀ ਆਪਾਂ ਡਿਜ਼ਾਈਨ ਕਰਕੇ ਬਣਾ ਸਕਦੇ ਹਾਂ। ਜੇ ਕੋਈ ਹੋਰ ਡਿਜ਼ਾਈਨ ਕਰਨਾ ਤਾਂ ਉਸ ਤਰ੍ਹਾਂ ਵੀ ਬਣਾ ਸਕਦੇ ਹੋ। ਇਹ ਸਾਰੇ ਸੂਟ ਜੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਪ੍ਰਾਈਸ ਤੇ ਹੋਣਗੇ, 3250 ਦੇ, 3250 ਦਾ, ਠੀਕ ਆ, ਸਟੱਫ ਹੋਏਗਾ। ਤੇ ਨੈਕਸਟ ਦਿਖਾਉਂਦੇ ਹਾਂ ਅੱਜ ਤੁਹਾਨੂੰ ਆਹ ਵਾਲਾ ਕਲਰ। ਇਹ ਬਹੁਤ ਪਿਆਰਾ, ਬਹੁਤ ਮਿੱਠਾ ਮਿੱਠਾ ਜਿਹਾ ਕਲਰ ਹੈਗਾ। ਕਲਰ ਸਾਰੇ ਇੱਕ ਤੋਂ ਇੱਕ ਨੇ। ਆਹ ਦੇਖੋ, ਜਦੋਂ ਦੁਪੱਟਾ ਵਗੈਰਾ ਹੋ ਗਿਆ, ਟਾਈ ਐਂਡ ਡਾਈ ਹੋ ਗਿਆ, ਤਾਂ ਇਹਦੀ ਲੁੱਕ ਤੁਹਾਨੂੰ ਉਹ ਦਿਸਣੀ ਨਹੀਂ ਵੀ ਇਹ ਉਹੀ ਕੱਪੜਾ ਹੈਗਾ। ਲਓ ਜੀ, ਇਹਦਾ ਕਲਰ ਉਸ ਤੋਂ ਵੀ ਜ਼ਿਆਦਾ ਸੋਹਣਾ। ਆ ਦੇਖੋ, ਬਹੁਤ ਪਿਆਰਾ ਕਲਰ ਆ। ਇਹਨੂੰ ਵੀ ਕਿਸੇ ਵੀ ਡਿਜ਼ਾਈਨਿੰਗ ਦੇ ਨਾਲ ਤੁਸੀਂ ਰੈਡੀ ਕਰ ਸਕਦੇ ਹੋ। ਇਹਦੀ ਵੀ ਸਲਵਾਰ ਦੇ ਵਿੱਚ ਪ੍ਰਿੰਟਿੰਗ ਹੈਗੀ ਆ ਤੇ ਇਹਨੂੰ ਵੀ ਤੁਸੀਂ ਐਨ ਕੁੱਟ-ਕੁੱਟ ਹੰਢਾਇਓ, ਨਾ ਇਹਦਾ ਕਲਰ ਫੇਂਟ ਹੋਵੇ, ਨਾ ਇਹਦਾ ਮਤਲਬ ਸ਼ਰਿੰਕ ਹੋਵੇ ਇਹ, ਠੀਕ ਹੈ ਜੀ। ਨੈਕਸਟ ਸੂਟ ਆਹ, ਇਹਦੇ ਵਿੱਚ ਨਾ ਸਾਰੇ ਸੂਟਾਂ ਦੇ ਕਲਰ ਸਰਦਾਰੀ ਲੁੱਕ ਦੇ ਵਿੱਚ ਆਣਗੇ, ਠੀਕ ਹੈ ਜੀ। ਨੈਕਸਟ ਆ ਹੈਗਾ ਤੇ ਇਹ ਸਿੰਗਲ ਸਿੰਗਲ ਹੀ ਪੀਸ ਮਿਲ ਸਕਣਗੇ, ਕਿਸੇ ਦਾ ਹੀ ਭਾਵੇਂ ਡਬਲ ਮਿਲ ਜਾਵੇ, ਬਟ ਸਿੰਗਲ ਸਿੰਗਲ ਹੀ ਹੋਣਗੇ। ਜਿਨ੍ਹਾਂ ਨੇ ਪਹਿਲਾਂ ਲੈ ਲਿਆ ਲੈ ਲਿਆ, ਹੈ ਨਾ, ਫਿਰ ਬਾਅਦ ਵਿੱਚ ਔਖਾ ਹੋ ਜਾਂਦਾ ਕਿਉਂਕਿ ਉਹ ਸੇਮ ਨਹੀਂ ਮਿਲਦਾ, ਉਹਨੂੰ ਟਾਈਮ ਲੱਗ ਜਾਣਾ। ਮਿਲ ਜਾਵੇਗਾ, ਫਿਰ ਤੁਹਾਨੂੰ 15-20 ਦਿਨ, ਹੋ ਸਕਦਾ ਮਹੀਨਾ ਵੇਟ ਕਰਨੀ ਪਵੇ। ਆਰਡਰ ਬੁੱਕ ਕਰਾਉਣ ਤੋਂ ਬਾਅਦ ਮਿਲ ਜੇਗਾ। ਪਰ ਲਓ ਜੀ, ਇਹ ਉਦੋਂ ਵੀ ਸੋਹਣਾ ਹੈਗਾ। ਆ ਦੇਖੋ ਇਹਦੀ ਸਲਵਾਰ ਨੇੜੇ ਤੋਂ, ਮੈਂ ਸਾਰਾ ਸਟੱਫ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ। ਹਾਂਜੀ, ਹੋ ਗਿਆ ਜੀ। ਲਓ ਜੀ, ਇਹ ਵੀ ਬਹੁਤ ਸੋਹਣਾ ਮਿੱਠਾ ਮਿੱਠਾ ਕਲਰ ਹੈਗਾ ਤੇ ਇਹਨੂੰ ਆਪਾਂ ਡਾਰਕ ਥਰੈਡ ਜਿੱਦਾਂ ਮੈਰੂਨ ਹੈ ਨਾ, ਜਾਂ ਕੋਈ ਵੀ ਰੈੱਡ ਕਲਰ ਲਗਾ ਕੇ ਵੀ ਇਹਨੂੰ ਵਰਕ ਕਰ ਸਕਦੇ ਹਾਂ। ਜੇ ਕਿਸੇ ਬਜ਼ੁਰਗਾਂ ਨੇ ਲੈਣਾ, ਉਹ ਇਸੇ ਤਰ੍ਹਾਂ ਵੀ ਵੀਅਰ ਕਰ ਸਕਦੇ ਨੇ, ਠੀਕ ਹੈ ਜੀ। ਇਹ 2.5 2.5 ਮੀਟਰ ਦੀ ਕਟਿੰਗ ਆਏਗੀ। ਲਓ ਜੀ, ਇਹ ਸੀ ਗ੍ਰੀਨ ਜਿਹਾ ਕਲਰ ਹੈਗਾ, ਬਹੁਤ ਜ਼ਿਆਦਾ ਪਿਆਰਾ ਡਿਫਰੈਂਟ ਜਿਹਾ ਕਲਰ ਆਇਆ ਇਹ। ਇਹ ਹੋਏਗੀ ਸ਼ਰਟ ਜੀ ਤੇ ਆਹ ਹੋਏਗੀ ਸਲਵਾਰ। ਇਹਦੀ ਸਲਵਾਰ ਦੇ ਵਿੱਚ ਵੀ ਹਲਕੀ ਹਲਕੀ ਪ੍ਰਿੰਟਿੰਗ ਹੈਗੀ ਆ। ਤੁਸੀਂ ਇੱਥੋਂ ਸਕਰੀਨਸ਼ਾਟ ਲੈ ਸਕਦੇ ਹੋ। ਲਓ ਜੀ, ਨੈਕਸਟ ਕਲਰ ਇਹ ਹੈਗਾ। ਆ ਦੇਖੋ, ਕੱਪੜਾ ਮੈਂ ਤੁਹਾਨੂੰ ਐ ਫੜ ਕੇ ਦਿਖਾਉਣੀ ਆ। ਤੁਸੀਂ ਚਾਹੋ ਤਾਂ ਲਾਈਨਿੰਗ ਵੀ ਲਗਵਾ ਸਕਦੇ ਹੋ, ਕਿਉਂਕਿ ਬਾਹਰਲੇ ਸੂਟਾਂ ਤੇ ਤਾਂ ਲਾਈਨਿੰਗ ਲੱਗ ਕੇ ਬਣਦੇ ਨੇ। ਜੇ ਤੁਸੀਂ ਇੱਧਰ ਬਣਵਾਉਣਾ ਤਾਂ ਕੋਈ ਲੋੜ ਨਹੀਂ ਹੈਗੀ, ਪਰ ਮੈਂ ਆਪਣੇ ਸੂਟ ਤੇ ਤਾਂ ਲਾਈਨਿੰਗ ਲਗਵਾਈ ਆ, ਕਿਉਂਕਿ ਫਿਰ ਨਾ ਸਰਦੀਆਂ ਦੇ ਵਿੱਚ ਠੰਡ ਜਿਹੀ ਨਹੀਂ ਲੱਗਦੀ ਹੈਗੀ ਬਾਹਲੀ।
ਨੈਕਸਟ ਸੂਟ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਗ੍ਰੇ ਕਲਰ ਦਾ। ਇਹ ਬੀਬੀ ਹੋਣੀ ਪਾਉਂਦੀਆਂ ਹੁੰਦੀਆਂ ਨੇ ਇਹੋ ਜਿਹੇ ਮਿੱਠੇ ਮਿੱਠੇ ਜਿਹੇ ਕਲਰ ਗ੍ਰੇ ਜਿਹੇ। ਇੱਕ ਕਹਿ ਦਿੰਦੇ ਹੁੰਦੇ ਨੇ ਗ੍ਰੇ ਕਲਰ, ਇੱਕ ਕਹਿੰਦੇ ਹੁੰਦੇ ਨੇ ਖਾਨੀ ਕੀ ਸਕਿਨ ਜਿਹਾ ਕਲਰ, ਬਸ ਇਹੀ ਦੋ ਤਿੰਨ ਕੁ ਕਲਰ ਪਾਉਂਦੇ ਨੇ ਉਹ। ਹਾਂ, ਲਓ ਜੀ, ਇਹ ਕਲਰ ਬਹੁਤ ਜ਼ਿਆਦਾ ਪਿਆਰਾ। ਇਹਨੂੰ ਵੀ ਆਪਾਂ ਡਾਰਕ ਥ੍ਰੈਡ ਲੈ ਕੇ ਉਹਦੇ ਨਾਲ ਆਪਾਂ ਰੈਡੀ ਕਰ ਸਕਦੇ ਹਾਂ। ਬਹੁਤ ਪਿਆਰਾ ਸੂਟ ਬਣੇਗਾ ਜੀ ਇਹ। ਲਓ ਜੀ, ਆਹ ਹੋ ਗਿਆ। ਤੇ ਭੈਣਾਂ ਦੀ ਫਰਮਾਇਸ਼ ਸੀਗੀ ਕਿ ਜਲਦੀ ਜਲਦੀ ਦੀਦੀ ਲੈ ਕੇ ਆਓ ਸੂਟ ਤੇ ਸਰਦੀਆਂ ਵਾਲੇ। ਕਹਿੰਦੇ ਜੇ ਹੁਣ ਤੋਂ ਲੱਗਾਂਗੇ ਰੈਡੀ ਕਰਨ ਤਾਂ ਹੋਣਗੇ ਜਦ ਤੱਕ। ਲਓ ਜੀ, ਲਓ ਜੀ, ਇਹਦੇ ਵਿੱਚ ਵੀ ਜਿਹੜਾ ਤਿੰਨ ਸੂਟ ਇਕੱਠੇ ਲਏਗਾ, ਉਹਨੂੰ ਆਪਾਂ ਇੱਕ ਸੂਟ ਫ੍ਰੀ ਦੇਵਾਂਗੇ। ਉਹ ਤੁਹਾਨੂੰ ਨਾਲ ਹੀ ਦਿਖਾ ਦਿੰਦੇ ਆ ਕਿਹੜਾ। ਆਹ ਬਹੁਤ ਜ਼ਿਆਦਾ ਸੋਹਣਾ ਸੂਟ ਆ, ਉਹ ਤੁਹਾਨੂੰ ਦਿਖਾ ਦਿੰਦੇ ਆ ਨਾਲ ਵੀ ਕਿਹੜਾ ਦੇਵਾਂਗੇ। ਆਹ ਬਹੁਤ ਸੋਹਣਾ ਸੂਟ ਆ। ਇਹਨੂੰ ਵੀ ਆਪਾਂ ਡਾਰਕ ਥ੍ਰੈਡ ਲੈ ਕੇ, ਜਿਵੇਂ ਡਾਰਕ ਫਰੋਜ਼ੀ ਲੈ ਕੇ, ਉਹਦੇ ਨਾਲ ਬਹੁਤ ਪਿਆਰਾ ਬਣੇਗਾ। ਟਾਈ ਐਂਡ ਡਾਈ ਦਾ ਦੁਪੱਟਾ ਲੈ ਕੇ ਬਣ ਜਾਏਗਾ। ਤੇ ਆ ਬਹੁਤ ਸੋਹਣਾ ਸੂਟ ਆ ਜੀ ਕਲਰ। ਲਓ ਜੀ, ਇਹਦਾ ਵੀ ਕਲਰ ਬਹੁਤ ਸੋਹਣਾ। ਸਾਰਿਆਂ ਦੇ ਕਲਰ ਇੱਕ ਤੋਂ ਇੱਕ ਨੇ। ਇਹਦੀ ਡਿਜ਼ਾਈਨਿੰਗ ਵੀ ਡਿਫਰੈਂਟ ਹੈਗੀ ਆ। ਲਓ, ਆਹ ਹੋ ਗਿਆ। ਲਓ ਜੀ, ਦੇਖੋ, ਸਾਰੇ ਇੱਥੇ ਵੀ ਲੱਗੇ ਹੋਏ ਤੁਹਾਨੂੰ ਦਿਖਾ ਦਿੰਦੇ ਆ। ਆ ਨੀਚੇ ਮੇਰੇ ਵਾਲੇ ਨਾਲ ਦਾ ਪਿਆ। ਜੇ ਕਿਸੇ ਨੇ ਓਨਲੀ ਸਟੱਫ ਲੈਣਾ ਹੋਇਆ, ਤੁਸੀਂ ਓਨਲੀ ਸਟੱਫ ਵੀ ਲੈ ਸਕਦੇ ਹੋ। ਤੁਹਾਨੂੰ ਫ੍ਰੀ ਵਾਲਾ ਸੂਟ ਵੀ ਇੱਕ ਦਿਖਾ ਦਿੰਦੇ ਆ ਨਾਲ। ਲਓ ਜੀ, ਆਹ ਦੇਖੋ, ਸਾਰਾ ਇਹਦਾ ਸਟੱਫ ਹੈਗਾ। ਆਹ ਦੇਖੋ, ਮੇਰਾ ਸੂਟ ਤਿਆਰ ਹੋ ਕੇ ਇਹਨੂੰ ਹੀ ਕਿੰਨੇ ਚਾਰ ਚੰਨ ਲੱਗ ਗਏ। ਬਹੁਤ ਸੋਹਣਾ ਹੋ ਜਾਂਦੀ ਆ, ਡਿਫਰੈਂਟ ਲੁੱਕ ਹੋ ਜਾਂਦਾ ਰੈਡੀ ਹੋ ਕੇ, ਹੈ ਨਾ, ਜਦੋਂ ਆਪਾਂ ਚੀਜ਼ ਨੂੰ ਬਣਵਾ ਲੈਂਦੇ ਆ। ਤੇ ਲਓ ਜੀ, ਪਹਿਲਾਂ ਵੀ ਆਪਾਂ ਨੇ ਇੱਕ ਸੂਟ ਫ੍ਰੀ ਦੇ ਵਿੱਚ ਕੱਢਿਆ ਸੀਗਾ। ਉਹ ਜੀਰਕਪੁਰ ਤੋਂ ਹੈਗੀ ਆ ਮਨਜੀਤ ਕੌਰ ਭੈਣ। ਉਹਨੇ ਤਿੰਨ ਇਕੱਠੇ ਸੂਟ ਲਏ ਤੇ ਫਿਰ ਆਪਾਂ ਉਹਨਾਂ ਨੂੰ ਚੌਥਾ ਸੂਟ ਫ੍ਰੀ ਦਿੱਤਾ। ਤੇ ਇਹਦੇ ਨਾਲ ਆ ਜਾਏਗਾ, ਆ ਹੈਗਾ ਇਹਦਾ ਨਾਲ ਸਟਾਲ ਹੈਗਾ ਤੇ ਉਹਨੂੰ ਤੁਹਾਨੂੰ ਖੋਲ ਖੋਲ ਕੇ ਦਿਖਾਉਂਦੇ ਆ। ਲਓ ਜੀ, ਜਿਹੜਾ ਇਹਦੇ ਵਿੱਚ ਵੀ ਤਿੰਨ ਜਾਂ ਚਾਰ ਸੂਟ ਇਕੱਠੇ ਲਏਗਾ, ਉਹਨੂੰ ਇਹ ਸੂਟ ਇੱਕ ਫ੍ਰੀ ਜਾਏਗਾ। ਠੀਕ ਹੈ ਜੀ। ਲਓ, ਇਹ ਐਨ ਵਧੀਆ ਪਸ਼ਮੀਨੇ ਦਾ ਸੂਟ ਹੈਗਾ, ਬਹੁਤ ਵਧੀਆ ਸੂਟ ਆ। ਠੀਕ ਹੈ ਜੀ। ਲਓ ਜੀ, ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051। ਇਹ ਆਪਣਾ ਕੰਟੈਕਟ ਨੰਬਰ ਆ। ਤੇ ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।